ਸਤਿ ਸ਼੍ਰੀ ਅਕਾਲ ਜੀ, kissan pashu palak ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਹਾਂ ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਵੱਛੀਆਂ ਅੱਜ ਚਾਰ ਦਿਖਾਵਾਂਗੇ ਨਗੀਨੇ, ਕਿਉਂਕਿ ਇਸ ਘਰ ਦੇ ਵਿੱਚੋਂ ਜਦੋਂ ਵੀ ਵੀਡੀਓ ਬਣਾਉਂਦੇ ਆ ਜਾਨਵਰ ਬਾਈ ਕੋਲੇ ਸਾਰੇ ਨਗੀਨੇ ਹੁੰਦੇ ਨੇ, ਟੌਪ ਕਲਾਸ ਹੀ ਹੁੰਦੇ ਨੇ। ਦੋ ਹੈਗੀਆਂ ਨੇ ਗੱਬਣਾ ਤੇ ਦੋ ਹੈਗੀਆਂ ਨੇ ਤਾਜ਼ੀਆਂ ਸੂਈਆਂ। ਇੱਕ ਪੈਂਦੀ ਆ HF ਤੇ ayershire ਦੇ ਕ੍ਰਾਸ 'ਚ, ਤੇ ਨਾਲ ਜਿਹੜੀ ਉਹਦੇ ਵੱਛੀ ਆ, ਵੱਛੀ ਹੈਗੀ ਆ ਸੱਜਣੋ ਪਿਓਰ ayershire ਦੀ। ਤੇ ਬਾਕੀ ਅੱਜ ਬਾਈ ਨਾਲ ਕਰਾ ਦੇਣਾ ਗੱਲਬਾਤ, ਕੱਲੀ ਕੱਲੀ ਤੋਰ ਕੇ ਦਿਖਾ ਦਾਂਗੇ ਤੇ ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਗੱਗੀ ਫਿਰ, ਹੋਰ ਕਿਵੇਂ ਆ?
ਹੋਰ ਵੀਰੇ GuRi ਠੀਕ ਆ ਬਾਈ, ਵਧੀਆ ਜਮਾ ਕਿਰਪਾ ਬਾਈ ਜਮਾ।
ਚੜ੍ਹਦੀ ਕਲਾ। ਕਿਹੜੇ ਬੰਨਿਓ ਕਰੀਏ ਸ਼ੁਰੂ?
ਇਧਰੋਂ ਹੀ ਕਰ ਲੈਨੇ ਵੀਰੇ, ਜੇ ਉਧਰੋਂ ਕਰਨਾ ਉਧਰੋਂ, ਜਿਵੇਂ ਮਰਜ਼ੀ ਕਰ ਲਓ।
ਆਪ ਐਂ ਕਰ ਫਿਰ ਇੱਥੋਂ ਕਰ ਲਾ, ਸੂਈਆਂ ਹੋਈਆਂ ਵੀ ਦਿਖਾ ਦਾਂਗੇ, ਕੈਮਰਾ ਮਾਰ ਦੇ ਕਰੀ, ਉਹ ਚੀਜ਼ਾਂ ਵੀ ਦਿਖਾਵਾਂਗੇ। ਵੀਡੀਓ ਐਂਡ ਤੱਕ ਦੇਖਿਓ ਸਾਰੀ, ਕਿਉਂਕਿ ਸਾਰੇ ਜਾਨਵਰ ਨਗੀਨਾ ਨੇ ਯਾਰ, ਮਾੜਾ ਕੋਈ ਨਹੀਂ। ਪਹਿਲਾਂ ਮਾਰਦੇ ਆਏ ਤੇ ਪਹਿਲਾਂ ਇਹਦੀ ਬਾਡੀ ਬੂਡੀ ਦਿਖਾ ਦੇ ਕਰੀ ਓਏ। ਮੈਸਾਂ ਵਾਲਾ ਸਿਸਟਮ ਆ, ਜਾਨ ਜੂਨ ਫੁੱਲ ਆ। ਜਿਹੜੀ ਆਰਡਰ ਕੁਆਲਿਟੀ, ਆਰਡਰ ਕੁਆਲਿਟੀ ਵੀ ਉਹੀ ਗੱਲ ਆ ਵੀ ਝੋਲ ਝੂਲ ਫੁੱਲ ਪਈ ਆ ਹਜੇ। ਤੇ ਆ ਗਈ ਬਿਲਕੁਲ ਠੰਡੀ ਸੀਲ, ਤੋਰ ਦੇ ਗੱਗੀ ਇਹਨੂੰ। ਸੂਆ ਕਿਹੜਾ ਇਹਦਾ?
ਸੂਆ ਦੂਜਾ ਵੀਰੇ,
ਸੂਆ ਦੂਜਾ ਤੇ ਜਾਨ ਜੂਨ ਆ ਗਈ ਫੁੱਲ, ਕੁਆਲਿਟੀ ਆ ਗਈ ਜਮਾ 5 ਸਟਾਰ ਵੱਛੀ ਆ ਗਈ, 5 ਸਟਾਰ ਕਹਿ ਸਕਦੇ ਆ ਇਹਨੂੰ। ਤੋਰਾ ਤੂਰਾ ਚੈੱਕ ਕਰ ਸਕਦੇ ਹੋ ਤੇ ਆਰਡਰ ਕੁਆਲਿਟੀ ਕਰ ਸਕਦੇ ਹੋ ਚੈੱਕ।
ਹਾਂ ਤੋਰੀ ਤੋਰੀ
ਦਿਨ ਕਿੰਨੇ ਕੱਢਦੀ ਹੈ ਗੱਗੀ ਇਹ?
ਬਾਈ। ਦਿਨ ਇਹ ਹਫਤਾ ਮੰਨ ਕੇ ਚਲੋ ਵੀਰੇ।
ਇੱਕ ਹਫ਼ਤਾ।
ਹਾਂਜੀ ਹਾਂਜੀ ਵੀਰੇ,
ਇੱਥੇ ਖੜਾ ਲਾ ਉਰਲੇ ਬੰਨੇ ਫੇਸ ਕਰਕੇ,
ਠੰਡੀ ਸੀਲ ਹੈ ਵੀਰੇ ਜਮਾ,
ਇੱਥੋਂ ਮਾਰ ਦੀ ਗਾਰੀ, ਲੰਬਾਈ ਲੰਬੂਈ ਦਿਖਾ ਦੀ ਇੱਥੋਂ। ਜਾਨ ਜੂਨ ਤਾਂ ਮੱਝਾਂ ਵਾਲਾ ਸਿਸਟਮ ਹੀ ਆ। ਅਗਲੇ ਬੰਨੇ ਆਰਡਰ ਵੀ ਦਿਖਾ ਦੀ ਇਹਦਾ, ਨਾੜਾ ਨੂੜਾ ਆਰਡਰ ਤੇ ਬਹੁਤ ਨੇ, ਡਰਦੀ ਆ ਨਾ। ਕਿਹੜਾ ਕਿਹੜਾ ਹੋਰ ਦਬਾ ਦੇ ਇਹਨੂੰ, ਐਂ ਦੀ ਲਿਆ ਮਾਰ ਕੇ ਜੇ ਤੋਰਦੇ ਆ ਉੱਤੋਂ ਦੀ ਦਬਾ ਦੇ ਗੇੜਾ।
ਥੋੜਾ ਜਿਹਾ ਡਰਦੀ ਹੈ ਬਾਈ
ਸੂਆ ਸੂੰਦੀ ਆ ਦੂਜਾ ਤੇ ਦਿਨ ਬਾਈ ਕਹਿੰਦਾ ਕੱਢਦੀ ਆ 5-7। ਜਾਨ ਜੂਨ ਦੀ ਕੋਈ ਕਮੀ ਨਹੀਂ, ਕੁਆਲਿਟੀ ਦੀ ਵੱਛੀ ਦੇ ਵਿੱਚ ਕੋਈ ਕਮੀ ਨਹੀਂ ਹੈਗੀ ਕਿਸੇ ਵੀ ਪੱਖ ਤੋਂ। ਇਹਦਾ ਕੀ ਰਿਪੋਰਟ ਹੈ ਇਹਦੀ ਗੱਗੀ ਦੁੱਧ ਦੀ?
ਵੀਰੇ। ਦੁੱਧ ਇਹਨੇ ਦਿੱਤਾ ਯਾਨੀ ਕਿ 27-28 ਕਿਲੋ ਦਿੰਦੀ ਹੈ ਵੀਰੇ।
ਪਹਿਲਣ ਨੇ 30-32 ਪਾ ਦੂ ਐਤਕੀ।
ਹਾਂਜੀ ਹਾਂਜੀ ਵੀਰੇ, ਪਾ ਦੂ ਮੌਜ ਨਹੀਂ ਪਾ ਦੂ ਵੀਰੇ।
ਹਾਂ ਤੇ ਜਾਨ ਜੂਨ ਕੁਆਲਿਟੀ ਕਬੂਲਟੀ ਤੁਹਾਡੇ ਸਾਹਮਣੇ ਆ। ਲਿਆ ਬਾਈ ਐਨੂੰ ਲਿਆ, ਕੋਈ ਗੱਲ ਨਹੀਂ। ਦਿਨ ਬਾਈ ਕਹਿੰਦਾ ਹਫਤਾ 10 ਦਿਨ ਇਹ ਕੱਢ ਦੂ, ਕਿਉਂਕਿ ਕਈ ਵਾਰੀ ਗੱਡੀ ਗੁੱਡੀ ਚੜ ਕੇ ਪਹਿਲਾਂ ਸੂਪ ਆਉਂਦਾ। ਆਰਡਰ ਰੱਖੂਗੀ ਬਿਲਕੁਲ ਫਿਕਸ ਤੇ ਨਾੜਾਂ ਨੂੜਾਂ ਦਾ ਜਾਲ ਬਣਾਊਗੀ ਆਰਡਰ ਤੇ ਅਗਲੇ ਬੰਨੇ। ਜਾਨ ਤੁਹਾਨੂੰ ਵਾਰ-ਵਾਰ ਤਾਂ ਕਹਿਣਾ ਕਿਉਂਕਿ ਇੰਨੀ ਜਾਨ ਵਾਲੀਆਂ ਬਹਿੜਾਂ ਟਾਮੀਆਂ ਟਾਮੀਆਂ ਮਿਲਦੀਆਂ। ਡੇਲੀ ਫੀਲਡ 'ਚ ਆਪਾਂ ਘੁੰਮਦੇ ਆ, ਪਰ ਇਹਦੇ ਨਾਲ ਦਾ ਪਸ਼ੂ ਯਾਰ ਟਾਮਾ ਪਸ਼ੂ ਮਿਲਦਾ ਦੇਖਣ ਨੂੰ।
ਬਾਕੀ ਸੀਲ ਬਹੁਤ ਆ GuRi, ਦੇਖੀ ਲੈ।
ਬਾਕੀ ਤੁਸੀਂ ਵੀ ਦੇਖਦੇ ਰਹੇ ਹੋ ਮਾਰਕੀਟ ਦੇ ਵਿੱਚ। ਤੇ ਇੱਥੇ ਤੋਂ ਆਰਡਰ ਕੁਆਲਿਟੀ ਟੌਪ ਆ, ਅਗਲੇ ਬੰਨੇ ਨਾੜਾਂ ਨੂੜਾਂ ਦਾ ਸੁੱਖ ਨਾਲ ਜਾਲ ਆ ਤੇ ਆਰਡਰ ਸੋਹਣਾ ਬਣਾਊਗੀ, ਰੱਖੂਗੀ ਬਾਈ ਫਿਕਸ ਜਮਾ ਹਨਾ।
ਹਾਂਜੀ ਹਾਂਜੀ ਜਮਾ ਫਿੱਟ ਆਰਡਰ ਰੱਖੋ
ਤਾਂ ਇਹਦੇ ਪੈਸੇ ਅੱਗੇ ਕਿੰਨੇ ਲੈ ਲਾਂਗੇ? ਆ ਜਾ ਗੈਰੀ ਇੱਧਰਲੇ ਬੰਨੇ ਦਿਖਾ ਦੇ ਹੁਣ। ਇਹ ਠੰਡੀ ਸੀਲ ਆ ਗਈ ਬਿਲਕੁਲ। ਇਹਦਾ ਰੇਟ ਕੀ ਰਹੂਗਾ?
ਵੀਰੇ। ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ, ਮੁੱਲ ਦਾ ਚਾਹੇ ਡੂਢ ਕਰਾ ਲਾ, ਦੋ ਕਰਾ ਲਾ, ਜਿੰਨਾ ਮਰਜ਼ੀ ਕਰਾ ਲਾ ਹਨਾ।
ਠੀਕ ਆ ਜੀ, ਪੂਰੇ ਦੀ
ਲੱਖ ਦੀ ਵੱਛੀ ਦੇ ਦਾਂਗੇ ਵੀਰੇ, ਪੂਰੇ ਲੱਖ ਦੀ ਜਮਾ ਵੱਛੀ ਦੇ ਦਾਂਗੇ ਆਪਾਂ।
ਇਹ ਮਿਲੂਗੀ 1 ਲੱਖ ਦੀ ਫਿਕਸ ਹੀ ਮਿਲੂਗੀ, 19-20 ਦੀ ਫਰਕ ਆ ਇਹ ਗੱਲ ਦੇ ਵਿੱਚ, ਛੋਟ ਛੱਪੇ ਵਾਲਾ।
ਹਾਂਜੀ ਹਾਂਜੀ ਵੀਰੇ,
ਜ਼ਿਆਦੇ ਪਰੇਸ਼ਾਨ ਨਾ ਕਰਿਓ। ਇੱਕ ਵਾਰੀ ਤੇਰਾ ਨਾ ਗੈਰੀ ਬਾਡੀ ਕਿਰਾਂ ਹੋਰ ਦਿਖਾ ਦੇ ਇਹਦੀ। ਪਰਸਨਲੀ ਵੱਛੀ ਬਾਲੀ ਫੇਵਰੇਟ ਲੱਗਦੀ ਆ ਆਪਾਂ ਨੂੰ।
ਕਿਉਂਕਿ ਮੇਨ ਗੱਲ ਹੁੰਦੀ ਹੈ ਬਾਡੀ 'ਚ ਜਾਨ ਦੀ, ਲੈਗ ਸਕੋਰ ਦੀ। ਕਿਸੇ ਪੱਖ ਤੋਂ ਵੱਛੀ ਹੱਥ ਨਹੀਂ ਧਰਾਉਂਦੀ। ਰੁਪਈਆ ਬਾਈ ਕਹਿੰਦਾ 1 ਲੱਖ ਲੈਣਾ, ਵੱਡੇ ਫਾਰਮਾਂ ਤੇ ਖੜੀ ਹੁੰਦੀ, ਇਹਦੀ ਸੂਈ ਵਗ ਜਾਂਦੀ 180 ਉਸੀ ਦੇ ਏੜ ਗੇੜ।
ਮੌਜ ਨਾ ਵੀਰੇ, ਮੌਜ ਨਾ।
ਤੇ ਹੁਣ ਮਾਰਦੇ 2 ਨੰਬਰ ਵਾਲੀ ਵੱਛੀ ਤੇ ਤੋਰ ਦੇ ਬਾਈ ਖੋਲ ਕੇ। ਜਦੋਂ ਧੁੱਪ ਜੀ ਚ ਜਾਊਗੀ ਉਦੋਂ ਰੰਗ ਦੇਖਿਓ ਇਹਦਾ ਕਿਵੇਂ ਉਗੜੂਗਾ। ਇਹਦਾ ਸੂਆ ਕਿਹੜਾ ਗੱਗੀ?
ਇਹਦਾ ਵੀ ਦੂਜਾ ਸੂਈ ਹੈ ਵੀਰੇ।
ਇਹਦਾ ਵੀ ਦੂਜਾ।
ਛਿੱਗੀ ਹੋਊ ਵੀਰੇ, ਮੂੰਹ ਚੈੱਕ ਕਰਵਾ ਕੇ ਲੈ।
ਇਹਦੀ ਕੰਪਨੀ ਕਿਹੜੀ ਆਈ ਗੱਗੀ?
ਇਹ ਵੀਰੇ ਇਹਨੂੰ ਆਪਾਂ ਸਾਹੀਵਾਲ ਤੇ ਜਰਸੀ ਦਾ ਕ੍ਰਾਸ ਵੀ ਕਹਿ ਸਕਦੇ ਆ, ਹਨਾ।
ਠੀਕ ਹੈ ਗੱਲ। ਇਹ ਬਾਈ ਕਹਿੰਦਾ ਸਾਹੀਵਾਲ ਤੇ ਜਰਸੀ ਦਾ ਕ੍ਰਾਸ ਆ, ਰੰਗ ਰੂਪ ਚੈੱਕ ਕਰ ਸਕਦੇ ਹੋ। ਆਰਡਰ ਬਣਾਊਗੀ ਫੁੱਲ ਵੱਡਾ ਜਦੋਂ ਰੈਡੀ ਹੋਊਗੀ। ਇਹ ਦਿਨ ਕਿੰਨੇ ਕੱਢਦੀ ਗੱਗੀ?
ਹਾਂਜੀ ਵੀਰੇ। ਬਸ ਬਈ ਇਹ ਵੀ 5 ਤੋਂ 7 ਦਿਨ ਲਊ ਲੈ। ਸੀਲ ਠੰਡੀ ਬਥੇਰੀ ਆ ਗੁਰੀ, ਜਮਾ 100 ਨੰਬਰ ਆ ਵੀਰੇ, ਜਮਾ ਇੱਕ ਨੰਬਰ ਆ ਵੀਰੇ।
ਜਾਨ ਇਹਦੇ ਚ ਵੀ ਇੱਕ ਨੰਬਰ ਵਾਲੀ ਜਿੰਨੀ ਹੈ ਨਾ। ਉਹੀ ਗੱਲ ਆ ਵੀ ਜਾਨ ਹੁੰਦੀ ਆ ਜਿਹੜੇ ਪਸ਼ੂ 'ਚ, ਦੁੱਧ ਵੀ ਉਹੀ ਕੱਢਦਾ, ਬਿਮਾਰੀ ਟਮਾਰੀ ਨੂੰ ਵੀ ਉਹੀ ਝੱਲਦਾ ਫਿਰ ਜਿਹੜੇ ਪਸ਼ੂ 'ਚ ਜਾਨ ਆ।
ਵੀਰੇ ਠੰਡੀ ਆ ਜਮਾ, ਐਂ ਬਹਿ ਜਾ ਜੇ ਥੱਲੇ, ਪਿੱਛੋਂ ਦੇਖੀ ਆਰਡਰ ਬਣਾਉਂਦੀ ਵੱਛੀ, ਅਜੇ ਤਾਂ ਸਟਾਰਟ ਹੀ ਕੀਤਾ ਬਣਾਉਣਾ ਗੁਰੀ। ਲੈ
ਇਹਦਾ ਕੀ ਰਿਪੋਰਟ ਆ ਦੁੱਧ ਦੀ?
ਵੀਰੇ, ਇਹਨੇ ਤਾਂ ਪਹਿਲੇ ਸੂਏ 18-19 ਕਿਲੋ ਦੁੱਧ।
ਪਹਿਲਾਂ ਨੇ ਦਿੱਤਾ 18-19 ਕਿਲੋ, ਇਸ ਵਾਰੀ 20 ਮੰਨ ਕੇ ਲੈ ਜਾਵੇ।
ਹਾਂਜੀ ਹਾਂਜੀ ਵੀਰੇ, ਐਤਕੀ ਨਾਰਮਲੀ ਦੇ ਦੂ ਵੀਰੇ, 20 ਕਿਲੋ ਮੰਨ ਕੇ ਲਊ ਤਾਂ 20 ਤੋਂ ਜ਼ਿਆਦਾ ਦੂ।
ਠੀਕ ਆ ਗੱਲ।
ਹਾਂ, ਕਿਉਂ ਵਜਨ ਵਾਲੀ ਗਾਂ, ਥਣ ਲੇਵੇ ਵਾਲੀ ਆ, ਸਾਫ ਆ। ਬਾਕੀ ਹਜੇ 5-7 ਦਿਨ ਲੈਂਦੀ ਆ, ਜਦੋਂ ਗਾਂ ਬਣ ਤੇ ਆ ਗਈ ਹੋਰ ਹੀ ਹੋਣਾ ਇਹਦਾ ਰੰਗ।
ਉਹ ਤਾਂ ਨਹੀਂ ਚੱਲਦਾ ਜਿਹੜਾ ਇੱਕ ਨਾਲ ਵਿਚਾਲੇ 'ਚ?
ਨਾ ਨਾ ਵੀਰੇ, ਉਹ ਨਹੀਂ ਚੱਲਦਾ, ਉਹਦਾ ਭੋਰਾ ਵੀ ਨਹੀਂ, ਉਹਦੀ ਆਪਣੀ ਗਾਰੰਟੀ ਹੋਊ ਵੀਰੇ।
ਠੀਕ ਹੈ। ਉਹ ਜਿਹੜੀ ਬਚੀ ਆ ਨਾਰਮਲ ਗਾਵਾਂ ਦੇ ਕਈ ਵਾਰੀ ਆ ਜਾਂਦੀ ਹੁੰਦੀ ਆ, ਗਾਵਾਂ 'ਚ ਐਡੀ ਸਮੱਸਿਆ ਨਹੀਂ ਹੁੰਦੀ।
ਉਹ ਤਾਂ ਉਹੀ ਹੈ ਜੀ ਨਾਰਮਲ, ਉਹ ਨਹੀਂ ਚੱਲਦੀ ਵੀਰੇ।
ਉਹ ਬਾਈ ਕਹਿੰਦਾ ਚੱਲਦੀ ਨਹੀਂ, ਉਹ ਗਰੰਟੀ ਆ। ਲੈ ਚੱਲ ਬਾਈ ਇਹਨੂੰ। ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ, ਸੂਆ ਆ ਗਿਆ ਦੂਜਾ ਤੇ ਦੁੱਧ ਬਾਈ ਕਹਿੰਦਾ ਪਾ ਦੂਗੀ 20 ਦੇ ਏੜ ਗੇੜ ਤੇ ਪਾਊ ਵੀ ਦੁੱਧ। ਇਹ ਤੁਹਾਨੂੰ ਗੱਲ ਦੱਸ ਦੇਣਾ ਸੱਜਣੋ, ਮੱਝਾਂ ਨਾਲ ਦਾ ਹੀ। ਇਹਦੀ ਫੈਂਟ ਵੀ ਫੁੱਲ ਹੋਊਗੀ, ਦੁੱਧ ਇਹਦਾ ਮੱਝਾਂ ਨਾਲ ਦਾ ਹੋਊ।
ਫੈਂਟ ਬਹੁਤ ਆਉਂਦੀ ਹੈ ਵੀਰੇ ਦੀ।
ਤੇ ਮੇਨ ਗੱਲ ਆ ਜਿਹੜੀ ਸਭ ਤੋਂ ਬਾਈ ਸੁਭਾਅ ਦੀ ਠੰਡੀ ਆ ਗਈ ਤੇ ਮੌਸਮ ਵੀ ਸਾਰੀ ਝੱਲੂਗੀ ਇਹ, ਗਰਮੀ ਸਰਦੀ ਚਾਹੇ ਧੁੱਪ 'ਚ ਬੰਨਦੇ ਇਹਨੂੰ ਕੋਈ ਚੱਕਰ ਹੀ ਨਹੀਂ, ਮੌਸਮ ਸਾਰੇ ਝੱਲੂ।
ਹਾਂਜੀ ਹਾਂਜੀ ਵੀਰੇ,
ਜਾਨ ਆ ਗਈ ਵੱਛੀ 'ਚ ਫੁੱਲ। ਸੂਆ ਤੁਹਾਨੂੰ ਫੇਰ ਦੱਸ ਦੇਣਾ ਦੂਜਾ, ਆਰਡਰ ਬਣਾਊਗੀ ਅੱਗੇ ਪਿੱਛੇ ਦਾ। ਉਹੀ ਗੱਲ ਆ, ਬੋਰੇ ਬੰਨਣ ਵਾਲਾ ਸਿਸਟਮ ਹੀ ਕਰ ਦੂਗੀ ਜਦੋਂ ਇਹ ਸੂਗੀ, ਆਰਡਰ ਬਣਾਊਗੀ ਫੁੱਲ ਵੱਡਾ। ਦੁੱਧ ਬਾਈ ਨੇ 20 ਕਿਹਾ, ਪਰ ਜਿੱਥੇ ਤੱਕ ਮੇਰਾ ਤਜਰਬਾ, ਮੈਂ ਕਹਿੰਦਾ ਨਹੀਂ ਹੁੰਦਾ ਵੀਡੀਓ 'ਚ ਵੀ ਉਹ ਤੁਹਾਡੀ ਸੇਵਾ ਦਾ ਦੁੱਧ ਕਿੰਨਾ ਵੀ ਪਾ ਸਕਦੀ ਆ।
20 ਤੋਂ ਵੱਧ ਹੀ ਚੱਲਣਾ ਗੁਰੀ, 20 ਤੋਂ ਵੱਧ ਹੀ ਚੱਲੂਗੀ।
ਹਾਂ, ਚੱਲੂ 20 ਤੋਂ ਵੱਧ ਹੀ, ਕਿਉਂਕਿ ਸਵਾਦ ਫੇਰ ਹੀ ਆਉਂਦਾ। ਬਾਈ ਕਹਿੰਦਾ ਜਦੋਂ ਸੱਜਣ ਉਸ ਤੋਂ ਬਾਅਦ ਫੋਨ ਲਾਇਆ ਵੀ ਯਾਰ ਤਾਂ 20 ਆਖਿਆ ਇਹਨੇ 25 ਦੇ ਦਾ।
ਹਾਂ,
ਇਹਦੇ ਅੱਗੇ ਪੈਸੇ ਕਿੰਨੇ ਲੈ ਲਾਂਗੇ ਆਪਾਂ?
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ ਗੁਰੀ, ਇਹਦਾ 73,000 ਰੁਪਏ ਲਵਾਂਗੇ ਵੀਰੇ ਆਪਾਂ, 73 ਦੀ।
ਹਾਂਜੀ, ਇਹ ਦੇ ਦਾਂਗੇ 73 ਦੀ।
ਬਾਕੀ ਮੌਕੇ ਤੇ ਮਾੜਾ ਮੋਟਾ ਮਾਨਤਾਨ ਹੈ, ਕੋਈ ਗੱਲ ਨਹੀਂ, ਮਾਨਤਾਨ ਕਰ ਦਾਂਗੇ ਵੀਰੇ।
ਜੇ ਕਿਸੇ ਨੇ ਜੋੜਾ ਪਾ ਲਿਆ, ਜੋੜਾ ਜੇ ਇਹ ਜੋੜਾ ਪਾਉਂਦਾ ਕੋਈ 1,73,000 ਬਣਦਾ, 1.70 ਦੀਆਂ ਦੇ ਦਾਂਗੇ ਜੋੜਾ।
ਹਾਂਜੀ ਵੀਰੇ, 170 ਦਾ ਦੇ ਦਾਂਗੇ ਵੀਰੇ, ਦੇ ਦਾਂਗੇ ਵੀਰੇ।
ਇਹ ਜੋੜਾ 1,70,000 ਦਾ ਹੋ ਜਾਊਗਾ। ਤੇ ਹੁਣ ਮਾਰਦੇ ਆ ਵੱਛੀ ਤੇ, ਇਹ ਹੁਣੀ ਸੂਈ ਆ।
ਇਹ ਤਾਂ ਹੁਣੀ ਸੂਈ ਹੈ ਵੀਰੇ, ਹਜੇ 5 ਮਿੰਟ ਹੀ ਹੋਇਆ,
ਪਹਿਲਾਂ ਕਹਿ ਰਹੀ ਇਹਦੀ ਵੱਛੀ ਤੇ ਵੀ ਮਾਰਦੇ ਕੈਮਰਾ ਕੋਈ, ਵੱਛੀ ਵੀ ਆਪਦੇ ਨਾਲ ਦੀ ਦਿੱਤੀ ਆ ਨਾ, ਆ ਨਾਲ ਇਹਦੇ ਵੱਛੀ ਆ ਗਈ।
ਬੱਚੀ ਦਿੱਤੀ ਹੈ ਵੀਰੇ ਨੇ। ਹਾਂਜੀ ਹਾਂਜੀ ਵੀਰੇ,
ਇਹਦਾ ਸੂਆ ਕਿਹੜਾ ਗੱਗੀ?
ਇਹਦਾ ਦੂਜਾ ਵੀਰੇ।
ਠੀਕ ਹੈ ਗੱਲ। ਊਂ ਲੋਕ ਕਹਿੰਦੇ ਨੇ ਵੀ ਵਪਾਰੀ ਯਾਰ ਦੂਜੇ ਤੋਂ ਵੱਡਾ ਸੂਆ ਨਹੀਂ ਦੱਸਦੇ।
ਬਾਈ ਆਪਾਂ ਲੈਣੀ ਦੂਜੇ ਸੂਏ, ਆਪਣੇ ਘਰੇ ਜਦੋਂ ਮਰਜ਼ੀ ਆ ਗਏ, ਹਮੇਸ਼ਾ 5-7 ਗਾਈਆਂ ਹੁੰਦੀਆਂ ਨੇ, ਪਰ ਹੁੰਦੀਆਂ ਬਾਬੇ ਦੀ ਕਿਰਪਾ ਨਾਲ ਚੰਗੀਆਂ ਨੇ।
ਠੀਕ ਹੈ, ਠੀਕ ਹੈ ਗੱਲ।
ਹਾਂ,
ਵੀ ਕਹਿਣ ਦਾ ਭਾਵ ਵੀ ਜ਼ਿਆਦਾ ਵਿਕਰੀ ਪਹਿਲੇ ਤੇ ਦੂਜੇ ਦੀ ਹੈ, ਗਾਵਾਂ 'ਚ ਜ਼ਿਆਦਾ ਕਾਮਯਾਬ ਆ ਨਾ।
ਪਹਿਲੇ ਤੇ ਦੂਜੇ ਦੀ ਹੈ ਵੀਰੇ ਜਿਹੜੀ। ਹਾਂਜੀ ਹਾਂਜੀ, ਜਿਵੇਂ ਵੀਰੇ ਹੁਣ ਜੈ ਜੀ ਵਿਕਰੀ ਆਪਾਂ ਉਹੋ ਜਿਹੇ ਡੰਗਰ ਲਵਾਂਗੇ, ਹੁਣ ਅਗਲਾ ਹਰ ਇੱਕ ਭਾਅ ਦਾ ਲੱਗਦਾ ਜਵਾਨ ਲਵਾਂਗੇ, ਪਹਿਲਾ ਜਾਂ ਦੂਜਾ ਸੂਈ ਵਿਕਦਾ ਹਨਾ, ਉਹੀ ਲੈਣੇ ਵੀਰੇ ਆਪਾਂ।
ਠੀਕ ਹੈ, ਠੀਕ ਹੈ, ਠੀਕ ਹੈ ਗੱਲ। ਹਾਂ, ਆਰਡਰ ਦਿਖਾ ਦੇ ਰਿਵਿਊ ਕਰਕੇ, ਥਣ ਥੁਣ ਦਾ ਸਾਈਜ਼ ਦਿਖਾ ਦੇ। ਤੁਰ ਪੂਗੀ ਇਹ?
ਹਾਂਜੀ ਹਾਂਜੀ ਵੀਰੇ, ਤਰਫ ਤੋਰੀ ਬਾਈ ਮੜੀ।
ਤੋਰੀ ਮਾੜੀ ਜਿਹੀ ਖੋਲ ਕੇ।
ਆ ਜਾਓ ਜੀ, ਤੋੜ ਦੋ ਮੜੀ ਖੋਲ ਕੇ।
ਦਿਖਾਉਣੇ ਆ ਤੋਰ ਕੇ।
ਸੂਆ ਆ ਗਿਆ ਦੂਜਾ, ਸੂਈ ਹੁਣੇ ਆ ਹਜੇ ਆਪਣੇ ਸਾਹਮਣੇ ਸੂਈ ਆ।
ਇਹ ਥੋੜਾ ਬੱਚੇ ਕਰਕੇ ਉਹ ਕਰਦੀ ਆ, ਹੁਣੀ ਸੂਈ ਹੈ ਨਾ ਹਜੇ ਗੁਰੀ। ਹਾਂ, ਹੁਣੀ ਸੂਈ ਹੈ।
ਤੇ ਜੇਰ ਦੀ ਬਾਈ ਵੀਡੀਓ ਬਣਾ ਲੂਗਾ, ਕਿਸੇ ਸੱਜਣ ਨੇ ਜੇਰ ਵਾਲਾ ਕੱਢਣਾ ਹੋਇਆ ਭੁਲੇਖਾ ਬਾਈ ਉਹ ਵੀ ਦਿਖਾ ਦੂਗਾ।
ਹਾਂਜੀ ਹਾਂਜੀ ਵੀਰੇ। ਹਾਂ ਹਾਂ ਵੀਰੇ, ਉਹ ਨਾ ਟੈਨਸ਼ਨ ਲਊ ਗੱਲ। ਹਾਂਜੀ
ਐ ਨੂੰ ਤੋੜ ਦੇ ਬਾਈ।
ਗੁਰੀ, ਰਿਪੋਰਟ ਬਹੁਤ ਚੰਗੀ ਹੈ ਗਾਂ ਦੀ ਵੀਰੇ।
ਠੀਕ ਆ ਗੱਲ।
ਹਾਂਜੀ ਹਾਂਜੀ ਵੀਰੇ।
ਆਰਡਰ ਇਹਦਾ ਵੀ ਫਿਕਸ ਜਿਹਾ ਹੀ ਰਹੂਗਾ।
ਫਿਕਸ ਆ ਜਮਾ ਵੀਰੇ, ਆਰਡਰ ਤੇ ਥਣ ਤਾਂ ਆਪਣੀਆਂ ਗਾਵਾਂ ਦਾ ਦੇਖਣ ਦੀ ਲੋੜ ਵੀ ਨਹੀਂ ਵੀਰੇ, ਜਮਾ ਫਿਕਸ ਆਰਡਰ ਦੀਆਂ ਲੈਂਦੇ ਆ, ਫਿੱਟ ਆਰਡਰ ਦੀਆਂ, ਕੁਆਲਿਟੀ ਵਾਲੇ ਡੰਗਰ ਲੈਂਦੇ ਆਪਾਂ।
ਠੀਕ ਆ ਜੀ ਗੱਲ। ਆ ਕੁਆਲਿਟੀ ਬਾਈ ਦੇ ਸਾਰੇ ਜਾਨਵਰਾਂ ਦੀ ਟੌਪ ਹੀ ਹੁੰਦੀ ਆ। ਲੈ ਚੱਲ ਕੋਈ ਨਹੀਂ, ਬੱਚੇ ਕਰਕੇ ਜਾਊਗੀ ਥੋੜਾ ਜਿਹਾ ਆ, ਬੱਚੇ ਕਰਕੇ ਜਾਊ।
ਥੋੜਾ ਬੱਚੇ ਕਰਕੇ ਕਰਦੀ ਆ ਗੁਰੀ ਵੀਰੇ।
ਅਗਲੇ ਬੰਨਿਓ ਦਿਖਾ ਦੀ, ਉਰਲੇ ਬੰਨਿਓ ਗਹਿਰੀ ਆਰਡਰ ਇੱਥੇ ਖੜੀ ਦਾ ਦਿਖਾ ਦੇ ਆਰਡਰ। ਅਗਲੇ ਬੰਨਿਓ ਆਰਡਰ ਰੱਖੂ ਫਿਕਸ ਜਾ, ਤੇ ਆਰਡਰ ਦਾ ਜਿਹੜਾ ਸਾਈਜ਼ ਆ, ਸਾਈਜ਼ ਵੀ ਸੋਹਣਾ ਤੇ ਥਣ ਦਾ ਸਾਈਜ਼ ਵੀ ਸੋਹਣਾ।
ਹਾਂਜੀ ਹਾਂਜੀ ਵੀਰੇ।
ਚਵਾਈ ਦੀ ਵੀ ਮੋਟੀ ਹੋਊਗੀ ਤਕਰੀਬਨ ਤਕਰੀਬਨ।
ਚਵਾਈ ਵੀਰੇ ਗੁਰੀ ਜਿੰਨਾ ਇਹਦਾ ਮੁੱਲ ਊਂ ਕਰਾ ਲਾ ਹਨਾ, ਆਪਾਂ ਇਹ ਵੱਛੀ ਦੇ ਦਾਂਗੇ 70,000 ਦੀ ਵੱਛੀ ਦੇ ਦਾਂਗੇ।
ਇਹਦਾ ਰੇਟ ਕੀ ਰਹੂਗਾ? 70 ਦੀ।
ਹਾਂ, 70 ਚ ਹੋ ਜੂ, ਕੋਈ ਗੱਲ ਨਹੀਂ ਵੀਰੇ, ਮਾੜਾ ਮੋਟੀ ਮਾਨਤਾਨ ਹੋਊ, ਬੜਾ ਨਹੀਂ ਫਰਕ ਪੈਣਾ ਹਨਾ।
70 ਚੋਂ ਕਿੰਨਾ ਕੁ ਹੋ ਜੂ ਮਾਨਤਾਨ? ਠੀਕ ਆ ਗੱਲ।
ਹਾਂ
70 ਚੋਂ ਬਾਈ ਕਹਿੰਦਾ ਮਾਨਤਾਨ ਆਪਾਂ ਕਰ ਦਾਂਗੇ,
ਹਾਂ, 2000 ਘੱਟ ਲੈ ਲਾਂਗੇ 70 ਚ ਵੀਰੇ ਆਪਾਂ, 68 ਲੈ ਲਾਂਗੇ ਵੀਰੇ,
68 ਲੈ ਲਾਂਗੇ। ਜੇ ਕੋਈ ਜੋੜਾ ਪਾਊ ਤਾਂ ਉਹ 'ਚ ਹੋਰ ਵੀ ਕਰਾ ਦਿਆਂਗੇ।
ਉਹ ਚੋਂ ਵੀ ਕਰ ਲਾਂਗੇ। ਹਾਂਜੀ ਹਾਂਜੀ ਵੀਰੇ।
ਤੇ ਹੁਣ ਮਾਰਦੇ ਆ ਵੱਛੀ ਤੇ ਪਹਿਲਾਂ ਉਹੀ ਗੱਲ ਹੈ, ਇਹਦੀ ਵੱਛੀ ਦਿਖਾ ਦੇ। ਵੱਛੀ ਇਹਦੀ ਆ ਗਈ 100 ਦਾ 100% ayershayr ਆ ਗਈ, ਪਿਓਰ ਜਮਾਨ ਗੁਲਾਬੀ ਨੋਜ਼ ਚ ਆ ਗਈ।
ਮਗਰੇ ਬੱਚੀ ਹੈ ਵੀਰੇ ਦੀ,
ਇੱਥੋਂ ਦਿਖਾ ਦੇ ਕਰੀ, ਇਹ ਆ ਗਈ 100 ਦਾ 100 ayershayr ਦੇ ਵਿੱਚ। ਤੇ ਜਿਹੜੀ ਵੱਛੀ ਆਪ ਆ, ਇਹ ਆ ਗਈ HF ਤੇ ayershayr ਦਾ ਕ੍ਰਾਸ।
HF ਤੇ ayershayr। ਹਾਂਜੀ ਵੀਰੇ।
ਇਹ ਵੀ ਤੋੜ ਦੇ ਖੋਲ ਕੇ। ਇਹਦਾ ਸੂਆ ਕਿਹੜਾ ਬਾਈ?
ਇਹਦਾ ਸੂਆ ਪਹਿਲੀ ਹੈ ਵੀਰੇ।
ਸੂਆ ਇਹਦਾ ਹੈਗਾ ਪਹਿਲਾ ਤੇ ਕੁਆਲਿਟੀ ਹੈਗੀ ਆ ਫੁੱਲ ਟੌਪ ਜਿਵੇਂ ਨੋ।
ਇਹ ਗੁਰੀ ਵੀਰੇ ਤੜਕੇ ਇਹ ਸੂਈ ਆ ਰਾਤ, ਠੀਕ ਆ।
ਹਾਂਜੀ ਠੀਕ ਆ ਜੀ,
ਜੇਰ ਜੂਰ ਓਕੇ ਵਿਦਆਊਟ ਆਪਣੇ ਕੋਲੇ ਵੀਡੀਓ ਪਈ ਹੈ ਜੀ, ਠੀਕ ਆ।
ਠੀਕ ਆ ਜੀ। ਤੋੜ ਦੇ ਐ ਨੂੰ ਤੋੜ ਕੇ ਨਾ ਐ ਇੱਧਰ ਦੀ ਉੱਤੋਂ ਦੀ ਗੇੜਾ ਘੁਮਾ ਲਿਆ।
ਇਹਦੀ ਸਵੇਰੇ 4 ਵਜੇ ਜੇਰ ਪਈ ਆ ਗੁਰੀ, ਇਹ ਰਾਤ 9:30 10 ਵਜੇ ਸੂਪੀ ਸੀ ਵੀਰੇ।
ਠੀਕ ਆ ਜੀ। ਤੇ ਸ਼ਕੀਨ ਆ ਗਈ ਫੁੱਲ ਹਨਾ, ਆਰਡਰ ਹੈਗਾ ਅੱਗੇ ਪਿੱਛੇ ਦਾ, ਸ਼ਕੀਨ ਹੈਗੀ ਆ ਫੁੱਲ ਜਿਵੇਂ ਨੁਕਰੀ ਘੋੜੀ ਦਾ ਬੱਚਾ ਹੁੰਦਾ।
ਹਾਂਜੀ ਹਾਂਜੀ ਵੀਰੇ।
ਸੂਆ ਹੈਗਾ ਪਹਿਲਾ। ਇੱਥੋਂ ਫੇਸ ਕੁਆਲਿਟੀ ਤੇ ਮਾਰ ਦੀ ਗਰੀ, ਇੱਥੇ ਰੋਕ ਲਾ ਬਾਈ, ਇੱਥੋਂ ਮਾਰਦੇ ਫੇਸ ਕੁਆਲਿਟੀ ਤੇ।
ਬਸ ਪਤਾ।
ਜਿਹੜਾ ਥਣ ਹੈ ਪਹਿਲਣ ਦੇ ਹਿਸਾਬ ਨਾਲ ਥਣ ਬੜਾ ਚੰਗਾ ਲੱਗਿਆ ਇਹਨੂੰ, ਥੋੜੀ ਬਹੁਤੀ ਭਲ ਕਰ ਰੱਖੀ ਹੈ ਨਾ।
ਹਾਂਜੀ ਵੀਰੇ, ਥੋੜੀ ਜਿਹੀ ਭਾਲਾ ਵੀਰੇ।
ਆ ਐ ਨੂੰ ਲੈ ਚੱਲ ਇੱਧਰ, ਲੰਬੀ ਜਿਹੀ ਤੋੜ ਕੇ ਦਿਖਾ ਦੇ, ਉਧਰਲੇ ਬੰਨੇ ਮੋੜ ਲਈ, ਹੁਣ ਜ਼ਿਆਦੇ ਬੱਚੇ ਕਿ ਨਹੀਂ ਜਾਊਗੀ ਹਨਾ।
ਹਾਂ, ਠੰਡੀ ਵਾਲੀ ਆ ਗੁਰੀ ਬਾਈ।
ਤੇ ਆਰਡਰ ਇਹਦਾ ਵੀ ਬਿਲਕੁਲ ਤਕਰੀਬਨ ਤਕਰੀਬਨ ਫਿਕਸ ਜਿਹਾ ਹੀ ਆ। ਉਸ ਨੂੰ ਮੈਂ ਸਟਾਰਟਿੰਗ 'ਚ ਹੀ ਦੱਸਿਆ ਵੀ ਜਿਹੜੀ ਕੁਆਲਿਟੀ ਹੁੰਦੀ ਹੈ ਬਾਈਆਂ ਦੇ ਜਾਨਵਰਾਂ ਦੀ, ਤਕਰੀਬਨ ਟੌਪ ਕੁਆਲਿਟੀ ਦੇ ਜਾਨਵਰ ਹੁੰਦੇ ਨੇ।
ਲੈ ਲੈ ਗੁਰੀ, ਐਂ ਬਹਿ ਜਾ ਚਾਹੇ ਥੱਲੇ।
ਅਕਸਰ ਤੁਹਾਨੂੰ ਦੱਸਦਾ ਵੀ ਹੁੰਦਾ ਵੀ ਬਾਈ ਹੋਰਾਂ ਦਾ ਥੋਕ ਵਾਲਾ ਸਿਸਟਮ ਹੈ, ਇੱਥੋਂ ਜ਼ਿਆਦਾਤਰ ਵਪਾਰੀ ਵੀਰੀ ਮਾਲ ਲੈ ਕੇ ਜਾਂਦੇ ਨੇ।
ਲੈ
ਤੇ ਹੁਣ ਜਿਵੇਂ ਆਪਾਂ ਵੀਡੀਓ ਪਾਉਣ ਲੱਗ ਗਏ, ਵੀਡੀਓ 'ਚ ਬਾਈ ਹੁਣ ਹੋਰੀ ਹੁਣ ਰਿਟੇਲ 'ਚ ਕਰਦੇ ਨੇ ਸੇਲ।
ਬਸ ਤਾਂ
ਲੈ ਚੱਲ, ਲੈ ਚੱਲ, ਕੋਈ ਨਹੀਂ, ਬੋਝ ਕੇ ਲੈ ਚੱਲ, ਇੱਥੋਂ ਘੁਮਾ ਲਿਆ ਇਹਨੂੰ।
ਆ ਜਾ ਇੱਧਰ ਆ ਜਾ, ਕਿੱਧਰ ਤੁਰੀ ਫਿਰਦੀ ਆ?
ਸੂਆ ਆ ਗਿਆ ਇਹਦਾ ਪਹਿਲਾ, ਤੇ ਸੂਈ ਕੱਲ ਦੀ ਬਾਈ।
ਕੱਲ ਨਹੀਂ ਵੀਰੇ, ਅੱਜ ਰਾਤ ਨੂੰ 9 ਵਜੇ, 9 9:30 ਵਜੇ ਰਾਤ ਸੂਈ ਆ, ਕੱਲ ਹੀ ਕਹਿ ਸਕਦੇ ਆ।
ਠੀਕ ਆ ਗੱਲ। ਹਾਂ, ਕੱਲ ਵਾਲੀ ਤਰੀਕ 'ਚ ਆ ਜੂਗੀ।
ਹਾਂ, ਕੱਲ ਵਾਲੀ ਜੀ ਹੈਗੀ ਬਾਈ।
ਚਬਾਈ ਦੀ ਕਿਵੇਂ ਆ ਇਹ ਦੇਖੀ ਉਹ ਓਕੇ ਦੀ ਰਿਪੋਰਟ ਆ।
ਜੇ ਬਾਈ 100 ਨੰਬਰ ਆ ਜਮਾ ਜਮਾ ਓਕੇ, ਜੇ ਕਹੇ ਧਾਰਾਂ ਮਾਰ ਕੇ ਦਿਖਾ ਦੇਣਾ ਬਾਈ।
ਠੀਕ ਆ ਗੱਲ।
ਹੈਂ ਸਕੇ ਮਾਰ ਦੇ ਬਾਈ ਧਾਰਾਂ,
ਧਾਰਾ ਮਾਰ ਦੇ ਚਾਹੇ ਮਾਰ ਦੇ ਥੱਲੇ, ਔਲ ਊਲ ਤਾਂ ਨਹੀਂ ਕਰਦੀ ਹੈ?
ਭੋਰਾ ਵੀ ਨਹੀਂ ਵੀਰੇ, ਚਾਹੇ ਬਈ ਥੱਲੇ ਭੋਰਾ ਵੀ ਨਹੀਂ, 1% ਵੀ ਨਹੀਂ।
ਠੀਕ ਹੈ।
ਲੈ
ਲੈ ਧਾਰਾਂ ਤੁਹਾਨੂੰ ਮਾਰ ਕੇ ਦੀਆਂ ਦਿਖਾ ਦੇਣਾ ਹੈਗੀ ਆ ਪਹਿਲਣ, ਪਿਛਲਿਆਂ ਚ ਵੀ ਮਾਰ ਦੋ ਜੀ।
ਚਬਾਈ ਚਬੂਈ ਵਾਲਾ ਹੈਗਾ ਕੰਮ ਬਿਲਕੁਲ ਓਕੇ ਦੀ ਰਿਪੋਰਟ ਬਾਈ ਤੋਂ ਚਾਹੇ ਆਨਲਾਈਨ ਹੀ ਮੰਗਾ ਲਿਓ। ਇਹਦੇ ਪੈਸੇ ਕਿੰਨੇ ਲੈ ਲਾਂਗੇ ਬਾਈ? ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਵੀਰੇ ਰੇਟ ਰਹੂਗਾ 75,000 ਰੁਪਏ।
ਇਹਦਾ ਰੇਟ ਹੈਗਾ 75,000, ਮਾਨਤਾਨ ਉਹ ਚ ਹੋ ਜੂ?
ਹੋ ਜਾਊਗਾ ਵੀਰੇ, ਹੋ ਜਾਊਗਾ।
ਆ ਮਾਨਤਾਨ ਬਾਈ ਕਹਿੰਦਾ ਉਹ ਚੋਂ ਕਰ ਦਾਂਗੇ। ਨੰਬਰ ਬੋਲ ਦੇ ਤੇਰਾ।
ਨੰਬਰ ਹੈਗਾ ਵੀਰੇ ਆਪਣਾ 97791 93295।
97791 93295, ਪਿੰਡ ਝਾੜੋਂ, ਨੇੜੇ ਚੀਮਾ ਮੰਡੀ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਜਿਹੜੇ ਸੱਜਣ ਨੂੰ ਇਹਨਾਂ ਚੋਂ ਕੋਈ ਵੀ ਪਸ਼ੂ ਪਸੰਦ ਆਊਗਾ, ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।